ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਆਪਣੀ ਗਾਂ ਇਹ ਪਹਿਲੇ ਸੂਏ ਸੂਈ ਹੈ, ਅੱਜ 5 ਮਹੀਨੇ ਹੋ ਗਏ ਸੂਈ ਨੂੰ। ਇਹਦਾ ਮੰਨ ਲਓ ਬਾਈ, ਇਹ ਪਹਿਲਾਂ ਦਿੰਦੀ ਸੀ 18 ਲੀਟਰ ਦੁੱਧ, ਡੰਗ ਦਾ 9 ਲੀਟਰ ਦੁੱਧ ਦਿੰਦੀ ਸੀ। ਫੇਰ ਬਾਈ ਇਹ ਘਟਦੀ ਘਟਦੀ ਹੁਣ ਇਹ ਬਾਈ 12 ਕੁ ਲੀਟਰ ਤੇ ਆ ਗਈ ਸੀ, 6 ਕੁ ਲੀਟਰ ਡੰਗ ਦਾ ਰਹਿ ਗਿਆ ਸੀ। ਆਪਾਂ ਇਹਨੂੰ ਬਾਈ ਲੱਗੇ ਆਂਗੇ milk shot ਪਾਊਡਰ ਪਾਉਣਾ ਤੇ ਨਾਲ ਬਾਈ milk shot ਗੋਲੀਆਂ ਵੀ ਨੇ। ਤੁਹਾਨੂੰ ਆਪਾਂ ਉਹਦੀ ਮੈਂ ਫੋਟੋ ਪਾਉਂ ਸਕਰੀਨ ਤੇ ਬਾਈ, ਤੁਸੀਂ ਉਹ ਪਾਊਡਰ ਵਰਤ ਕੇ ਦੇਖਿਓ, ਬਹੁਤ ਘੈਂਟ ਰਿਜ਼ਲਟ ਆ ਉਹਦਾ। ਆਹ ਦੇਖੋ, ਤੁਹਾਡੇ ਸਾਹਮਣੇ ਆ ਬਾਈ, 8 ਲੀਟਰ ਦੁੱਧ ਦੁਬਾਰੇ ਕਰ ਗਈ ਡੰਗ ਦਾ, 16 ਲੀਟਰ ਤੇ ਆ ਗਈ। ਅੱਜ 15 ਦਿਨ ਹੋ ਗਏ ਆਪਾਂ ਨੂੰ ਵਰਤਦਿਆਂ ਨੂੰ। ਡੇਲੀ ਵਰਤਦੇ ਆ ਬਾਈ ਆਪਾਂ, 100 ਗ੍ਰਾਮ ਸਵੇਰੇ, 100 ਗ੍ਰਾਮ ਸ਼ਾਮ ਨੂੰ ਪਾਊਡਰ, ਚੋਣ ਤੋਂ ਘੰਟਾ ਪਹਿਲਾਂ, ਨਾਲ ਇੱਕ ਗੋਲੀ ਬਾਈ। ਉਹ ਗੋਲੀ ਦਾ ਕੰਮ ਕੀ ਹੈ ਬਾਈ? ਗੋਲੀ ਨਾਲ ਵਧੀਆ ਥਣਾਂ 'ਚ ਪਸਮਾ ਹੁੰਦਾ। ਜਿਵੇਂ ਕੋਈ ਪਸ਼ੂ ਦੁੱਧ ਲੈ ਕੇ ਭੱਜ ਜਾਂਦਾ, ਉਹ ਨਾ ਬਾਈ ਕੋਈ ਪਸ਼ੂ ਦੁੱਧ ਲੈ ਕੇ ਭੱਜੇ ਉਹਦੇ ਨਾਲ। ਵਧੀਆ ਪਸ਼ੂ ਤਿਉ ਕਰਦਾਗਾ, ਵਧੀਆ ਦੁੱਧ ਦਿੰਦਾਗਾ। ਬਹੁਤ ਘੈਂਟ ਰਿਜ਼ਲਟ ਆ ਬਈ। ਤੁਹਾਨੂੰ ਬਾਕੀ ਮੈਂ ਵੀਰੇ ਹੁਣ ਆਹ ਪਰੇ ਪਿਆ ਹੈਗਾ, ਤੁਹਾਨੂੰ ਮੈਂ ਸਕਰੀਨ ਦੇ ਉੱਪਰ ਉਹਦੀ ਫੋਟੋ ਪਾਉਂਗਾ, ਤੁਸੀਂ ਦੇਖਿਓ ਬਾਈ, ਜਰੂਰ ਵਰਤਿਓ, ਬਹੁਤ ਘੈਂਟ ਰਿਜ਼ਲਟ ਆ ਬਾਈ। ਰੇਟ ਬਹੁਤ ਘੱਟ ਹੈਗਾ। ਦੋਨੇ ਡੰਗ ਬਾਈ ਚੋਣ ਤੋਂ ਘੰਟਾ ਪਹਿਲਾਂ 100-100 ਗ੍ਰਾਮ ਪਾਊਡਰ, ਇੱਕ ਇੱਕ ਗੋਲੀ। ਤੁਸੀਂ ਇੱਕ 5 ਕਿਲੋ ਮੈਨੂੰ ਲੱਗਦਾ ਬਾਈ ਪਾਊਡਰ ਹੁੰਦਾ ਉਹ, 5 ਕਿਲੋ ਦਾ ਪੈਕਟ ਆ। 5 ਕਿਲੋ ਪਾਊਡਰ ਤੇ 21 ਗੋਲੀਆਂ ਇੱਕ ਵਾਰ ਲਿਆ ਕੇ ਦੇਖੋ। ਜਿਹੜਾ ਤੁਹਾਡੇ ਪਸ਼ੂ ਨੂੰ ਮੰਨ ਲਓ 5 ਮਹੀਨੇ ਹੋ ਗਏ ਜਾਂ 7 ਹੋ ਗਏ ਸੂਏ ਨੂੰ, ਉਹ ਹੌਲੀ ਹੌਲੀ ਦੁੱਧ ਘਟਣਾ ਸਟਾਰਟ ਹੋ ਜਾਂਦਾ ਬਾਈ। ਜਮਾ ਪੂਰੀ ਕੁਆਲਿਟੀ ਦੁੱਧ ਦੀ ਤੇ ਪੂਰਾ ਵਧੀਆ ਫੈਂਟ ਤੇ ਪੂਰਾ ਦੁੱਧ 'ਚ ਵਾਧਾ ਹੁੰਦਾ ਬਾਈ। ਬਹੁਤ ਧੰਨਵਾਦ ਵੀਰੇ।